ਆ ਰਹੇ ਸੀ ਕਿੱਥੇ?
ਅਨੰਦਪੁਰ ਸਾਹਿਬ ਨੂੰ ਰੋਪੜ ਨੂੰ ਆਇਆ ਕਰਦਾ ਸੀ।
ਅੱਛਾ ਜੀ।
ਤੇ ਯਕਦਮ ਚਾਈਨੀਜ਼ ਜਦੋਂ ਡੋਰ ਮੇਰੇ ਗਲੇ 'ਤੇ ਫਸੀ ਨਾ ਜੀ, ਤੇ ਪਹਿਲਾਂ ਤਾਂ ਕੋਈ ਬੱਚਾ ਭੱਜਦਾ ਪਿਆ ਪਤੰਗ ਪਤੰਗ ਲੁੱਟਣ, ਉਹ ਇੱਦਾਂ ਭੱਜਦਾ ਪਿਆ ਤਾਂ ਇੱਕ ਦੁਰਘਟਨਾ ਪਿਆ ਬੰਦਾ ਸਿਆਣਾ ਜਿਹਾ ਕਹਿੰਦਾ ਠੀਕ 25-26 ਸਾਲ ਦੀ ਉਮਰ ਦਾ ਹੋਣਾ ਕੋਈ। ਉਹ ਡੋਰ ਜਦੋਂ ਗਲ 'ਤੇ ਪੂਰੀ ਵੱਢਣ ਲੱਗੀ, ਮੈਂ ਫਿਰ ਗੁੱਠੇ ਨਾਲ ਅੱਧਾ ਕਰ ਲਿਆ ਗੁੱਠਾ, ਫਿਰ ਸਾਰਾ ਗੁੱਠਾ ਹੀ ਪਾਟ ਗਿਆ। ਤੇ ਇਹ ਜਿਹੜਾ ਜੀ ਇਹ ਪੁਲ ਦੇ ਪਿੱਛੇ ਸ਼ਰਾਬ ਦੇ ਠੇਕੇ ਨੇ ਹੈਗੇ ਜੀ, ਠੇਕਾ ਜੀ, ਉੱਥੇ ਹੋਇਆ ਜੀ।
ਇਹ ਕਿੱਥੇ ਹੋਇਆ ਐਕਸੀਡੈਂਟ? ITI ਕੋਲ?
ਆਹ ਮੈਨੂੰ ਪਤਾ ਨਹੀਂ ਜੀ। ਹਾਂਜੀ, ਉਹ ਮਤਲਬ ਕਿਆ ਕਹਿੰਦੇ ਜਿਹਦਾ ਰੇਲਵੇ ਸਟੇਸ਼ਨ ਦੇ ਸਾਹਮਣੇ ਜਿੱਦਾਂ ਕਹਿ ਦਿੰਦੇ, ਉੱਥੇ ਹੈ ਜੀ। ਇਹ ਤਾਂ ਗਰਦਨ ਜੇ ਮੈਂ ਉਂਗਲ ਨਾ ਕਰਦਾ ਤੇ ਗਰਦਨ ਨਾਲ ਹੀ ਵੱਢ ਹੋ ਜਾਂਦੀ।
ਤੁਸੀਂ ਕਾਹਦੇ ਤੇ ਸੀਗੇ?
ਮੈਂ ਮੋਟਰਸਾਈਕਲ ਤੇ ਜੀ।
ਇਕੱਲੇ ਸੀਗੇ?
ਹਾਂਜੀ, ਕਰਦਾ।
ਕਿਹੜੀ ਜਗ੍ਹਾ ਤੋਂ ਕਿੱਥੇ ਆ ਰਹੇ ਸੀ ਤੁਸੀਂ?
ਮੈਂ ਰੋਪੜ ਹੈਗਾ ਤੇ ਅਨੰਦਪੁਰ ਸਾਹਿਬ ਤੇ ਜੀ।
ਠੀਕ ਹੈ।
ਕੀ ਕੰਮ ਆਪਣਾ ਨਾਮ ਪਤਾ ਕੀ ਹੈ ਜੀ?
ਹਾਂਜੀ।
ਕੀ ਕੰਮ ਕਰਦੇ ਤੁਸੀਂ?
ਜੀ, ਅਸੀਂ ਕੱਪੜਾ ਕੁੱਪੜਾ ਵੇਚਣਾ ਜੀ।
ਕੀ ਪਤਾ ਐਡਰੈਸ ਕੀ ਹੈ ਤੁਹਾਡਾ ਪੂਰਾ?
ਅਨੰਦਪੁਰ ਸਾਹਿਬ ਨਵੀਂ ਬਸਤੀ, ਵਾਰਡ ਨੰਬਰ 8।
ਫਾਦਰ ਨੇਮ ਕੀ ਹੈ ਤੁਹਾਡਾ?
ਜਰਨੈਲ ਸਿੰਘ।
ਇੱਕ ਚਾਈਨਾ ਡੋਰ ਦੇ ਨਾਲ ਇਹਦੀ ਇੰਜਰੀ ਹੋਈ ਹੈਗੀ। ਇਹ ਪੇਸ਼ੈਂਟ ਇੱਥੇ ਦੱਸ ਰਿਹਾ ਹੈਗਾ ਕਿ ਇੱਥੇ ਫਲਾਈਓਵਰ ਮਲਿਕਪੁਰ ਦੇ ਕੋਲ ਇਹ ਇੰਸੀਡੈਂਟ ਹੋਇਆ ਹੈਗਾ ਤੇ ਇਹਦੇ ਨਾਲ ਗਰਦਨ ਦੇ ਉੱਤੇ ਕਾਫੀ ਜ਼ਿਆਦਾ ਇੰਜਰੀ ਹੋਈ ਹੈ ਗਰਦਨ ਦੇ ਉੱਤੇ।
ਉਹਦੀ ਸਟਿਚਿੰਗ ਹੋਈ ਹੈ ਜੀ?
ਹਾਂਜੀ, ਸੂਚਨਾ ਹੋਈ ਹੈ।
ਸਟਿਚ ਇੱਥੇ ਲੱਗੇ?
12-13 ਟਾਂਕੇ ਲੱਗੇ ਨੇ ਉਹਦੇ।
ਅੱਛਾ ਜੀ।
ਅੱਗੇ ਉਹਦੀ ਕੀ ਸਥਿਤੀ ਹੈ ਜੀ?
ਅੱਗੇ ਅਸੀਂ ਹੁਣ ਉਹਨਾਂ ਨੂੰ PGI refer ਕਰ ਰਹੇ ਹਾਂ।
ਜਿਹੜੀ ਉਹਦੇ ਸੱਟ ਲੱਗੀ ਹੈ ਜੀ, ਜਿਹੜੀ ਕੱਟ ਲੱਗਿਆ ਉਹ?
ਹਾਂਜੀ, ਨਹੀਂ, ਡੀਪ ਤਾਂ ਥੋੜ੍ਹਾ ਜਿਹਾ ਹੈਗਾ। ਹੁਣ ਬਾਕੀ ਇਨਵੈਸਟੀਗੇਸ਼ਨਸ ਹੋਏਗੀ ਤੇ ਅੱਗੇ ਜਾ ਕੇ ਆਪਾਂ ਰੈਫਰ ਕਰਾਂਗੇ, ਉੱਥੇ ਉਹਨਾਂ ਦਾ ਚੈੱਕ ਕਰੂਗਾ। ਆਪਾਂ ਉਹਦੇ ਫਸਟ ਏਡ ਵਗੈਰਾ ਦਿੱਤੀ ਹੈ, ਸਾਰੀ ਸੂਚਨਾ ਕਰ ਦਿੱਤੀ ਹੈ।
ਤੁਹਾਡਾ ਕੀ ਨਾਮ ਹੈ?
ਮੈਂ ਡਾਕਟਰ ਹਰਜੋਤ।
ਅਨੰਦਪੁਰ ਸਾਹਿਬ ਨੂੰ ਰੋਪੜ ਨੂੰ ਆਇਆ ਕਰਦਾ ਸੀ।
ਅੱਛਾ ਜੀ।
ਤੇ ਯਕਦਮ ਚਾਈਨੀਜ਼ ਜਦੋਂ ਡੋਰ ਮੇਰੇ ਗਲੇ 'ਤੇ ਫਸੀ ਨਾ ਜੀ, ਤੇ ਪਹਿਲਾਂ ਤਾਂ ਕੋਈ ਬੱਚਾ ਭੱਜਦਾ ਪਿਆ ਪਤੰਗ ਪਤੰਗ ਲੁੱਟਣ, ਉਹ ਇੱਦਾਂ ਭੱਜਦਾ ਪਿਆ ਤਾਂ ਇੱਕ ਦੁਰਘਟਨਾ ਪਿਆ ਬੰਦਾ ਸਿਆਣਾ ਜਿਹਾ ਕਹਿੰਦਾ ਠੀਕ 25-26 ਸਾਲ ਦੀ ਉਮਰ ਦਾ ਹੋਣਾ ਕੋਈ। ਉਹ ਡੋਰ ਜਦੋਂ ਗਲ 'ਤੇ ਪੂਰੀ ਵੱਢਣ ਲੱਗੀ, ਮੈਂ ਫਿਰ ਗੁੱਠੇ ਨਾਲ ਅੱਧਾ ਕਰ ਲਿਆ ਗੁੱਠਾ, ਫਿਰ ਸਾਰਾ ਗੁੱਠਾ ਹੀ ਪਾਟ ਗਿਆ। ਤੇ ਇਹ ਜਿਹੜਾ ਜੀ ਇਹ ਪੁਲ ਦੇ ਪਿੱਛੇ ਸ਼ਰਾਬ ਦੇ ਠੇਕੇ ਨੇ ਹੈਗੇ ਜੀ, ਠੇਕਾ ਜੀ, ਉੱਥੇ ਹੋਇਆ ਜੀ।
ਇਹ ਕਿੱਥੇ ਹੋਇਆ ਐਕਸੀਡੈਂਟ? ITI ਕੋਲ?
ਆਹ ਮੈਨੂੰ ਪਤਾ ਨਹੀਂ ਜੀ। ਹਾਂਜੀ, ਉਹ ਮਤਲਬ ਕਿਆ ਕਹਿੰਦੇ ਜਿਹਦਾ ਰੇਲਵੇ ਸਟੇਸ਼ਨ ਦੇ ਸਾਹਮਣੇ ਜਿੱਦਾਂ ਕਹਿ ਦਿੰਦੇ, ਉੱਥੇ ਹੈ ਜੀ। ਇਹ ਤਾਂ ਗਰਦਨ ਜੇ ਮੈਂ ਉਂਗਲ ਨਾ ਕਰਦਾ ਤੇ ਗਰਦਨ ਨਾਲ ਹੀ ਵੱਢ ਹੋ ਜਾਂਦੀ।
ਤੁਸੀਂ ਕਾਹਦੇ ਤੇ ਸੀਗੇ?
ਮੈਂ ਮੋਟਰਸਾਈਕਲ ਤੇ ਜੀ।
ਇਕੱਲੇ ਸੀਗੇ?
ਹਾਂਜੀ, ਕਰਦਾ।
ਕਿਹੜੀ ਜਗ੍ਹਾ ਤੋਂ ਕਿੱਥੇ ਆ ਰਹੇ ਸੀ ਤੁਸੀਂ?
ਮੈਂ ਰੋਪੜ ਹੈਗਾ ਤੇ ਅਨੰਦਪੁਰ ਸਾਹਿਬ ਤੇ ਜੀ।
ਠੀਕ ਹੈ।
ਕੀ ਕੰਮ ਆਪਣਾ ਨਾਮ ਪਤਾ ਕੀ ਹੈ ਜੀ?
ਹਾਂਜੀ।
ਕੀ ਕੰਮ ਕਰਦੇ ਤੁਸੀਂ?
ਜੀ, ਅਸੀਂ ਕੱਪੜਾ ਕੁੱਪੜਾ ਵੇਚਣਾ ਜੀ।
ਕੀ ਪਤਾ ਐਡਰੈਸ ਕੀ ਹੈ ਤੁਹਾਡਾ ਪੂਰਾ?
ਅਨੰਦਪੁਰ ਸਾਹਿਬ ਨਵੀਂ ਬਸਤੀ, ਵਾਰਡ ਨੰਬਰ 8।
ਫਾਦਰ ਨੇਮ ਕੀ ਹੈ ਤੁਹਾਡਾ?
ਜਰਨੈਲ ਸਿੰਘ।
ਇੱਕ ਚਾਈਨਾ ਡੋਰ ਦੇ ਨਾਲ ਇਹਦੀ ਇੰਜਰੀ ਹੋਈ ਹੈਗੀ। ਇਹ ਪੇਸ਼ੈਂਟ ਇੱਥੇ ਦੱਸ ਰਿਹਾ ਹੈਗਾ ਕਿ ਇੱਥੇ ਫਲਾਈਓਵਰ ਮਲਿਕਪੁਰ ਦੇ ਕੋਲ ਇਹ ਇੰਸੀਡੈਂਟ ਹੋਇਆ ਹੈਗਾ ਤੇ ਇਹਦੇ ਨਾਲ ਗਰਦਨ ਦੇ ਉੱਤੇ ਕਾਫੀ ਜ਼ਿਆਦਾ ਇੰਜਰੀ ਹੋਈ ਹੈ ਗਰਦਨ ਦੇ ਉੱਤੇ।
ਉਹਦੀ ਸਟਿਚਿੰਗ ਹੋਈ ਹੈ ਜੀ?
ਹਾਂਜੀ, ਸੂਚਨਾ ਹੋਈ ਹੈ।
ਕਿੰਨੇ stitch ਇੱਥੇ ਲੱਗੇ?
12-13 ਟਾਂਕੇ ਲੱਗੇ ਨੇ ਉਹਦੇ ਤੇ।
ਅੱਛਾ ਜੀ।
ਅੱਗੇ ਉਹਦੀ ਕੀ ਸਥਿਤੀ ਹੈ ਜੀ?
ਅੱਗੇ ਅਸੀਂ ਹੁਣ ਉਹਨਾਂ ਨੂੰ ਪੀਜੀਆਈ ਰੈਫਰ ਕਰ ਰਹੇ ਹਾਂ।
ਜਿਹੜੀ ਉਹਦੇ ਸੱਟ ਲੱਗੀ ਹੈ ਜੀ, ਜਿਹੜੀ ਕੱਟ ਲੱਗਿਆ ਉਹ?
ਹਾਂਜੀ, ਨਹੀਂ, ਡੀਪ ਤਾਂ ਥੋੜਾ ਜਿਹਾ ਹੈਗਾ। ਹੁਣ ਬਾਕੀ ਇਨਵੈਸਟੀਗੇਸ਼ਨਸ ਹੋਏਗੀ ਤੇ ਅੱਗੇ ਜਾ ਕੇ ਆਪਾਂ ਰੈਫਰ ਕਰਾਂਗੇ, ਉੱਥੇ ਉਹਨਾਂ ਦਾ ਚੈੱਕ ਕਰੂਗਾ। ਆਪਾਂ ਉਹਦੇ ਫਸਟ ਏਡ ਵਗੈਰਾ ਦਿੱਤੀ ਹੈ, ਸਾਰੀ ਸੂਚਨਾ ਕਰ ਦਿੱਤੀ ਹੈ।
ਤੁਹਾਡਾ ਕੀ ਨਾਮ ਹੈ?
ਮੈਂ ਡਾਕਟਰ ਹਰਜੋਤ।